ਮੈਂ ਕਿਹਾ ਭਰਾ ਤਾਂ ਮੇਰਾ, ਕੀ ਖਾਣਾ ਪੀਣਾ?
ਤੁਸੀਂ ਦੱਸੋਗੇ ਸੇਵਾ।
ਜਾ ਮੁੰਡਿਆ ਫੜ ਕੀ।
ਨਹੀਂ, ਨਹੀਂ, ਮੈਂ ਖਵਾਉਣਾ ਭਾਜੀ।
ਨਹੀਂ, ਨਹੀਂ,
ਲੋੜ ਨਹੀਂ ਹੈ, ਮੈਂ ਨਾ ਰੇਟ ਕਰਨਾ ਜੀ।
ਕਿੱਥੇ ਕਰ ਦੇਣ ਲੱਗਾ?
ਕਰਨ ਲੱਗੇ, ਉਹ ਨਾ ਫੋਨ ਆਉਣ ਡਿਆ ਤੇ ਥਾਣੇਦਾਰ ਨਾਲ ਦੇ।
ਨਾ ਕਰਿਆ ਕਰੋ ਏਦਾਂ, ਕਿਉਂ ਬੰਦੇ ਮਾਰਨੇ ਜੇ?
ਨਾਲੇ ਬੰਦਾ ਕਰ ਦਿਓ ਕੰਮ ਉਹ।
ਉਹ ਆ ਗਏ, ਉਹ ਤੁਹਾਨੂੰ ਦੱਸਿਆ, ਤੁਹਾਨੂੰ ਮੈਂ ਦੱਸਿਆ ਸੀ।
ਮਾਰਨਾ ਰੇਟ ਅਸੀਂ।
ਉਹ ਤੁਹਾਨੂੰ ਬੰਦਾ ਮੈਂ ਸ਼ਾਮੀਂ ਦੇਣਾ, ਐਡਰੈਸ ਆ ਸਾਰੇ।
ਉਹ ਫਿਰ ਵਿੱਚ ਆ ਜਾਇਓ ਤੁਸੀਂ।
ਉਹ ਕੋਈ ਨਹੀਂ।
ਚਲੋ ਭਾਜੀ, ਤੋਰੋ ਸਾਨੂੰ ਫਿਰ, ਅਸੀਂ ਨਾ ਛੇਤੀ।
ਮੈਂ ਤੁਹਾਨੂੰ ਦੇ ਦੇਣਾ, ਮੈਂ ਘਰੇ ਰੱਖੇ ਆ, ਮੈਂ ਇੱਥੇ ਨਹੀਂ ਰੱਖੇ। ਮੈਂ ਇੰਨੇ ਪੈਸੇ ਥੋੜਾ ਜਿਹਾ ਕੁੜਤੇ ਪਜਾਮੇ ਪਾਉਣੇ ਆ।
ਚਲੀਏ ਫਿਰ, 2 ਮਿੰਟ।
ਮੈਨੂੰ ਕ੍ਰਾਸ ਕਰਾ ਲੈਣ ਦਿਓ ਤੁਸੀਂ, 3 ਵਜੇ ਮੈਨੂੰ ਫੋਨ ਕਰ ਦਿਓ।
ਨਹੀਂ, ਫਿਰ ਨਹੀਂ ਜੇ ਭਾਜੀ ਆਉਣਾ।
ਭਾਜੀ, ਕੀ ਗੱਲ ਆ, ਮੁੰਡੇ ਨੂੰ ਭੇਜ ਦੇ ਇਕੱਲੇ ਨੂੰ ਮੇਰੀ ਕੋਠੀ। ਮੇਰੀ ਸੁਣ ਲਾ ਨਾ, ਰਾਤ ਦਾ ਲੱਖ ਪਿਆ, ਲੱਖ ਮੈਂ ਕਢਾ ਕੇ ਰੱਖਿਆ ਆ, ਤੈਨੂੰ ਮਿਲ ਜੂ 2 ਲੱਖ ਰੁਪਏ।
ਨਹੀਂ, ਦੱਸਾਂ ਭਾਜੀ, ਕੁਲਬੀਰ ਸਿੰਘ ਦੱਸਾਂ।
ਮੰਨ, ਮੈਨੂੰ ਅੱਧਾ ਘੰਟਾ ਨਹੀਂ ਦੇ ਸਕਦਾ। ਅਸੀਂ ਨਾਲੇ ਮੈਂ ਸਿੱਧਾ ਬੱਸੇ ਇੱਥੇ ਉਤਰਿਆ, ਮੇਰਾ ਕ੍ਰਾਸ ਹੈ ਜ਼ਰੂਰੀ।
ਤੁਸੀਂ
ਮੈਨੂੰ ਕ੍ਰਾਸ ਕਰ ਲੈਣ ਦੇ, ਕ੍ਰਾਸ ਹੋ ਗਿਆ, 10 ਮਿੰਟਾਂ 'ਚ ਕ੍ਰਾਸ ਹੋ ਜਾਣਾ ਮੇਰਾ, ਤੇ ਮੈਂ ਉਸੇ ਵੇਲੇ ਮੈਂ ਇੱਥੇ ਕਚਹਿਰੀ ਆ, ਮੈਂ ਕਿੱਥੇ ਜਾਣਾ ਆ?
ਨਹੀਂ, ਫਿਰ ਆਉਣਾ ਨਹੀਂ ਨਾ ਤੂੰ।
ਘਰੇ ਆ ਜਾਓ, ਨਾਲੇ ਚਾਹ ਪਾਣੀ ਪੀਵਾਂਗੇ।
ਚੱਲੀਏ 2 ਮਿੰਟ ਫਿਰ।
ਆਹੋ ਤੇ ਆ ਜਾਓ, ਕ੍ਰਾਸ ਹੀ ਆ ਮੇਰਾ, ਕਰਾਉਣਾ ਵਕੀਲ ਨੇ, ਜ਼ਰੂਰੀ ਆ। ਹੋਰ ਗੱਲ ਕੋਈ ਨਹੀਂ ਆ, ਕ੍ਰਾਸ ਹੋਣਾ ਆ ਉਹ ਵਕੀਲ ਦੀ। ਕੋਈ ਗੱਲ ਨਹੀਂ। ਹਾਂ। ਕ੍ਰਾਸ ਹੈ ਉਹਦਾ, ਹੋਰ ਗੱਲ ਕੋਈ ਆਹੋ, ਮੇਰੇ ਨਾਲ ਤੇ ਉਹਦੀ ਗੱਲ ਹੁੰਦੀ ਰਹਿੰਦੀ ਆ।
ਫੋਨ ਆਉਣ ਡਿਆ ਸੀ। ਆ ਗਿਆ, ਮੈਂ ਕਿਹਾ ਆ ਗਿਆ।
ਹਾਂ।
ਅਸੀਂ ਭਾਜੀ ਦਾ ਕੁਲਬੀਰ ਭਾਜੀ, ਤੁਹਾਡੇ ਨਾਲ ਵਰਤਣਾ ਫੇਰ ਭਾਜੀ।
ਨਹੀਂ, ਕੋਈ ਗੱਲ ਨਹੀਂ।
ਉਹਨਾਂ ਦਾ ਕੋਈ ਗੱਲ ਨਹੀਂ ਨਾ।
ਨਹੀਂ, ਜਦੋਂ ਆਪਾਂ ਗੱਲ ਹੀ ਜਿਹੜੀ ਕਰ ਲਈ ਆ ਇੱਕ ਵਾਰੀ, ਲੱਖ ਹੁਣ ਮੈਨੂੰ ਕੋਲੋਂ ਪਾਉਣਾ ਪੈਣਾ, 5 ਲੱਖ ਅੱਗੇ ਉਹ ਕੰਜਰ ਭਰ ਕੇ ਬੈਠਾ।
ਉਹ ਭਰਿਆ ਪੰਜ ਪਹਿਲੋਂ ਤੇ।
ਆਹੋ, ਉਹੀ ਹੈ ਨਾ, ਤਾਂ ਕਰਕੇ ਸਿਆਪੇ ਨੂੰ ਫੜੇ ਆ। ਹੁਣ ਅਸੀਂ ਵੀ ਉਧਾਰ ਕਿੰਨਾ ਕੁ ਅਗਲੇ ਨੂੰ ਦੇਈ ਜਾਈਏ ਨਾ, ਪੈਸੇ ਤੇ ਸਾਡੇ ਕੋਲੋਂ ਹੀ ਲੈਂਦੇ ਆ।
ਆਪਣੇ, ਹਾਂਜੀ ਸਰਪੰਚ ਸਾਹਿਬ। ਹੈਲੋ, ਹੈਲੋ, ਹਾਂ, ਹਾਂਜੀ, ਆ ਗਏ ਸੀ ਭਾਜੀ। ਮੈਂ ਕਿਹਾ ਕਰ ਲਓ, ਠੀਕ ਹੈ, ਆਂਦੇ ਮੈਂ ਕਿਹਾ ਭਰਾ ਲਾਭ ਸੋ ਸਾਡਾ।
ਨਹੀਂ, ਨਹੀਂ।
ਕਰ ਲਓ, ਕਰ ਲਓ।
ਹਾਂਜੀ ਸਰਪੰਚ ਜੀ, ਆ ਪਹੁੰਚ ਗਏ ਆ। ਮੈਂ ਇਹਨਾਂ ਨੂੰ ਕਿਹਾ ਮੇਰਾ ਕ੍ਰਾਸ ਹੈ, ਮੈਨੂੰ ਕ੍ਰਾਸ ਕਰਾ ਲੈਣ ਦਿਓ ਤੇ ਮੈਂ ਤੁਹਾਨੂੰ ਦੇ ਦੇਣਾ। ਹਾਂ, ਹਾਂ।
ਹਾਂਜੀ ਸਰਪੰਚ ਜੀ। ਕੋਈ ਨਹੀਂ, ਕੋਈ ਨਹੀਂ, ਨਾਲ ਹੀ ਆ ਭਾਜੀ। ਇਹ ਬੰਦਾ ਨਹੀਂ ਜੇ ਭਾਜੀ, ਆਪਣੇ ਭਾਜੀ ਕੁਲਬੀਰ ਜੀ ਚੰਗਾ ਹੈ।
ਚਲੋ, ਮੈਨੂੰ ਆਪਾਂ ਤੇ ਸਰਪੰਚ ਦੇ ਮੂੰਹ ਨੂੰ ਆ, ਕਿਉਂ ਜੀ?
ਨਹੀਂ, ਦੱਸਾਂ ਗੱਲ ਕੀ ਹੈ, ਤੁਸੀਂ ਆਪਣੇ ਭਰਾ ਜੇ। ਅਸੀਂ 20-25 ਪੈਕਟ ਇਹਦੇ ਕੋਲ ਫੜਨੇ ਸੀ।
ਠੀਕ।
ਮਹਾਰਾਜ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਆ, ਜਿੰਨਾ ਸਮਾਨ ਮੋਟਾ ਦੇਣ
ਚਲੋ, ਆਪਾਂ ਨੂੰ ਤੇ ਇਹਦੇ ਬਾਰੇ ਨਹੀਂ ਪਤਾ ਨਾ।
ਨਹੀਂ, ਨਹੀਂ, ਅਸੀਂ ਦੱਸ ਦੇਣਾ ਤੁਹਾਨੂੰ। ਤਿੰਨ ਪੈਕਟ ਪਹਿਲੋਂ ਵੇਚੇ ਤੇ ਦੋ ਦਾ ਸਾਡਾ ਉਦੋਂ ਸੌਦਾ ਆ 25 ਦਾ।